ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਭ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਬਖਸ਼ਣ ਜੀ। ਲਓ ਜੀ, ਇੱਥੇ ਆਪਾਂ ਆਟਾ ਲਿਆ ਤੇ ਇਹਦੇ ਵਿੱਚ ਪਾਇਆ ਆਪਾਂ ਅਜਵਾਇਣ ਤੇ ਥੋੜ੍ਹਾ ਜਿਹਾ ਲੂਣ ਪਾਇਆ। ਆਪਣੇ ਕੋਲ ਕੜੀ ਪਈ ਸੀਗੀ ਤੇ ਅੱਜ ਆਪਾਂ ਬਣਾਵਾਂਗੇ ਕੜੀ ਵਾਲੀਆਂ ਰੋਟੀਆਂ। ਤੇ ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ ਲਈਆਂ ਤਿੰਨ ਚਾਰ ਤੇ ਇੱਕ ਲਿਆ ਪਿਆਜ਼ ਆਪਾਂ ਛੋਟਾ। ਆਪਾਂ ਜਿਸ ਮਸ਼ੀਨ ਨਾਲ ਇਸ ਨਾਲ ਮਿਰਚਾਂ ਗ੍ਰਾਈਂਡ ਕਰਦੇ ਹਾਂ, ਇਹਦੇ ਵਿੱਚ ਆਪਾਂ ਪਿਆਜ਼ ਪਾ ਲਿਆ ਸੀਗਾ। ਤੇ ਕੜੀ ਆਪਣੇ ਕੋਲ ਪਈ ਸੀ, ਚਲੋ ਰੋਟੀ ਬਣਾ ਲੈਂਦੇ ਹਾਂ, ਰੋਟੀਆਂ ਕੜੀ ਵਾਲੀਆਂ, ਕਿਉਂਕਿ ਅਰਜਨ ਵੀ ਬਹੁਤ ਖੁਸ਼ ਹੋ ਕੇ ਖਾਂਦਾ ਆ ਤੇ ਸਵਾਦ ਲੱਗਦੀਆਂ ਕਿਤੇ ਕਦੇ ਜੀ। ਮਿੱਸੀਆਂ ਰੋਟੀਆਂ, ਪਿਆਜ਼ ਵਗੈਰਾ ਪਾਏ ਹੋਣ ਵਿੱਚ, ਹਰੀਆਂ ਮਿਰਚਾਂ ਪਾ ਲਓ। ਕਿਸੇ ਕਿਸੇ ਵੇਲੇ ਮੈਂ ਉੱਦਾਂ ਵੀ ਆਟੇ ਦੇ ਵਿੱਚ ਪਿਆਜ਼, ਹਰੀਆਂ ਮਿਰਚਾਂ ਪਾ ਕੇ ਗੁੰਨ ਲੈਂਦੀ ਹੁੰਦੀ ਹਾਂ ਤੇ ਉਹ ਪਕਾ ਲਈਦੀਆਂ। ਜਦੋਂ ਆਪਣੇ ਕੋਲ ਕੋਈ ਵੀ ਦਾਲ ਸਬਜ਼ੀ ਪਈ ਆ ਤੇ ਉਹ ਨਹੀਂ ਚੰਗੀ ਤਰ੍ਹਾਂ ਇਹਨਾਂ ਨੇ ਖਾਧੀ, ਨਹੀਂ ਸਵਾਦ ਲੱਗੀ, ਫਿਰ ਮੈਂ ਆਟੇ 'ਚ ਗੁੰਨ ਲੈਂਦੀ ਹੁੰਦੀ ਹਾਂ ਤੇ ਵਿੱਚ ਇੱਕ ਦੋ ਪਿਆਜ਼ ਪਾ ਕੇ ਤੇ ਹਰੀਆਂ ਮਿਰਚਾਂ ਪਾ ਕੇ ਖਿਲਾ ਦਈਦੀ, ਫਿਰ ਬੜੀ ਖੁਸ਼ ਹੋ ਕੇ ਖਾਂਦੇ ਆ। ਹੋਰ ਜੀ, ਸਵਾਗਤ ਹੈ ਸਾਰੇ ਭੈਣ ਭਰਾਵਾਂ ਦਾ ਆਪਣੇ ਚੈਨਲ 'ਤੇ। ਜੋ ਵੀ ਭੈਣ ਭਰਾ ਆਪਣੇ ਚੈਨਲ 'ਤੇ ਪਹਿਲੀ ਵਾਰੀ ਆਏ ਆ, ਉਹਨਾਂ ਨੂੰ ਰਿਕੁਐਸਟ ਆ ਕਿ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਜਿਹੜੇ ਭੈਣ ਭਰਾ ਆਪਣੇ ਚੈਨਲ ਨਾਲ ਪਹਿਲਾਂ ਤੋਂ ਜੁੜੇ ਆ, ਰੋਜ਼ ਵੀਡੀਓ ਦੇਖਦੇ ਆ, ਲਾਈਕ ਸ਼ੇਅਰ ਕਰਦੇ, ਕਮੈਂਟ ਕਰਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਲਓ ਜੀ, ਇੱਥੇ ਆਪਾਂ ਆਟਾ ਗੁੰਨ ਲਾਂਗੇ। ਪਾਣੀ ਤਾਂ ਪਾਉਣ ਦੀ ਲੋੜ ਹੀ ਨਹੀਂ ਪਈ ਆਟੇ ਵਿੱਚ, ਕੜੀ ਨਾਲ ਹੀ ਆਟਾ ਸੋਹਣਾ ਗੁੱਝ ਗਿਆ। ਦਹੀਂ ਨਾਲ, ਮੱਖਣੀ ਨਾਲ, ਲੱਸੀ ਨਾਲ ਬਹੁਤ ਸੋਹਣੀਆਂ ਰੋਟੀਆਂ ਲੱਗਦੀਆਂ ਜੀ ਇਹ, ਕਿਉਂਕਿ ਇੰਨੀ ਮਿਹਨਤ ਕੀਤੀ ਹੁੰਦੀ ਦਾਲ ਸਬਜ਼ੀ 'ਤੇ ਆਪਾਂ ਬਣਾਉਣ 'ਤੇ, ਹੈ ਨਾ। ਜਦੋਂ ਨਹੀਂ, ਚਲੋ ਜੇ ਬਚ ਗਈ ਜਾਂ ਨਹੀਂ ਖਾਧੀ ਗਈ ਤੇ ਫਿਰ ਇੱਦਾਂ ਬਣਾ ਲਓ, ਰੋਟੀਆਂ ਸੋਹਣੀਆਂ ਬਣ ਜਾਂਦੀਆਂ। ਮੈਂ ਤਾਂ ਇਕੱਲੀਆਂ ਦਾ ਇਹ ਬਣਾਉਂਦੀ ਹੁੰਦੀ ਸੀ, ਕੜੀ ਵਾਲੀਆਂ ਤੇ ਜਾਂ ਦਾਲ ਵਾਲੀਆਂ। ਸਾਡੀ ਭੂਆ ਜੀ ਦਾ ਮੁੰਡਾ ਗਿਆ ਬਾਹਰ ਤੇ ਉਹ ਤਾਂ ਕਹਿੰਦੇ, ਭਾਜੀ ਕਹਿੰਦਾ ਮੈਂ ਤਾਂ ਜਿਹੜੀ ਦਾਲ ਸਬਜ਼ੀ ਬਚਦੀ ਆ ਮੈਸ਼ ਜਿਹੀ ਕਰਕੇ ਵਿੱਚੇ ਆਟੇ ਦੇ ਗੁੰਨ ਦਿੰਦਾ ਹੁੰਦਾ ਤੇ ਉਹ ਬੜੀਆਂ ਸਵਾਦ ਕਹਿੰਦੇ ਨਿਆਣੇ। ਫਿਰ ਭਾਬੀ ਵੀ ਕੰਮ 'ਤੇ ਜਾਂਦੇ ਆ, ਭਾਜੀ ਦੀ ਰਾਤ ਦੀ ਡਿਊਟੀ ਹੁੰਦੀ ਆ ਤੇ ਕਹਿੰਦੇ ਬਹੁਤ ਖੁਸ਼ ਹੋ ਕੇ ਖਾ ਲੈਂਦੇ ਸਾਰੇ ਜਾਣੇ। ਫਿਰ ਮੈਂ ਵੀ ਇੱਦਾਂ ਹੀ ਮੈਂ ਹੁਣ ਢੰਗ ਤਰੀਕਾ ਅਪਣਾ ਲਿਆ ਵੀ ਇੰਨੀ ਆਪਾਂ ਮਿਹਨਤ ਕਰਦੇ ਹਾਂ ਕੱਟਣ 'ਤੇ, ਬਣਾਉਣ 'ਤੇ, ਗੈਸ ਵੀ ਫੂਕਦੇ ਹਾਂ ਤੇ ਫਿਰ ਜੇ ਨਾ ਖਾਧੀ ਜਾਵੇ ਤਾਂ ਉਹ ਕੋਈ ਫਾਇਦਾ ਨਹੀਂ। ਫਿਰ ਜਦੋਂ ਇੱਦਾਂ ਆਟੇ ਵਿੱਚ ਗੁੰਨ ਕੇ ਰੋਟੀਆਂ ਬਣਾ ਦਿਓ ਤਾਂ ਬੜੀਆਂ ਖੁਸ਼ ਹੋ ਕੇ ਖਾਂਦੇ ਆ, ਕਿਉਂਕਿ ਨਾਲ ਮੱਖਣੀ ਲੈ ਹੋ ਜਾਂਦੀ ਆ, ਦਹੀਂ ਲੱਸੀ ਲੈ ਹੋ ਜਾਂਦਾ, ਪਿਆਜ਼ ਵਗੈਰਾ ਕੱਟ ਕੇ। ਜੌਹਲ ਸਾਹਿਬ ਹੋਣੀ ਤਾਂ ਇੱਦਾਂ ਮਿੱਸੀਆਂ ਰੋਟੀਆਂ ਦੇ ਨਾਲ ਪਿਆਜ਼ ਬਹੁਤ ਖਾ ਕੇ ਖੁਸ਼ ਆ, ਨਾਲ ਅੰਬ ਦਾ ਅਚਾਰ ਹੋਵੇ।
ਲਓ ਜੀ, ਆਪਾਂ ਇੱਦਾਂ ਕਰਕੇ ਆਟਾ ਗੁੰਨ ਲਾਂਗੇ ਸਾਰਾ ਅਤੇ ਪ੍ਰਸ਼ਾਦੇ ਪਕਾਵਾਂਗੇ, ਥੋੜ੍ਹਾ ਥੋੜ੍ਹਾ ਮੱਖਣੀ ਲਾਵਾਂਗੇ। ਉਹ ਜ਼ਿਆਦਾਤਰ ਅਰਜਨ ਵਾਲੇ ਪ੍ਰਸ਼ਾਦੇ ਜਿਹੜੇ ਆਪਾਂ ਪਹਿਲਾਂ ਚਾਰ ਕੁ ਪਕਾਈ ਦੇ, ਚਾਰ ਪੰਜ, ਉਹਨਾਂ ਨੂੰ ਲਾਈਦੇ ਆ ਘੇ ਜ਼ਿਆਦਾ। ਅਸੀਂ ਤਾਂ ਨਹੀਂ ਦੋਨੇ ਜੀ ਇੰਨਾ ਘੇ ਖਾਂਦੇ। ਮੱਖਣੀ ਉੱਪਰ ਰੱਖ ਕੇ ਭਾਵੇਂ ਮੈਂ ਰੋਟੀ 'ਤੇ ਖਾ ਲਵਾਂ, ਜ਼ਿਆਦਾ ਤਲੇ ਜਿਹਾ ਨਹੀਂ ਮੈਨੂੰ ਪਸੰਦ ਹੈਗੇ, ਕਿਉਂਕਿ ਉਹ ਹੱਥਾਂ ਨੂੰ ਲੱਗਦਾ ਰਹਿੰਦਾ ਘੇ ਜਿਹਾ, ਪੌਣਿਆਂ ਨੂੰ ਲੱਗਦਾ ਰਹਿੰਦਾ ਆ। ਜਾਂ ਤਾਂ ਇੱਦਾਂ ਹੁੰਦੀ ਆ ਵੀ ਜਾਂ ਨਾਲੋਂ ਨਾਲ ਪੱਕਦੇ ਪੱਕਦੇ ਇਹ ਖਾ ਲੈਣ ਅਤੇ ਫਿਰ ਤਾਂ ਨਹੀਂ ਇੱਦਾਂ ਤੇਲ ਘੇ ਤੇਲ ਜਿਹਾ ਹੁੰਦਾ। ਸੋਰੀ ਜੀ, ਥੋੜ੍ਹੀ ਜਿਹੀ ਸਿਹਤ ਵੀ ਡਾਵਾਂ ਡੋਲ ਜਿਹੀ ਆ। ਲਓ ਜੀ, ਇਹਨੂੰ ਆਪਾਂ ਭਾਂਡੇ 'ਚ ਕੱਢ ਲਾਂਗੇ ਹੁਣ। ਇੱਥੇ ਨਾਲ ਲੱਗਦੀਆਂ ਆਪਾਂ ਰੋਟੀਆਂ ਪਕਾ ਲਾਂਗੇ, ਕਿਉਂਕਿ ਅਸੀਂ ਜਾਣਾ ਸੀ ਸ਼ਹਿਰ। 3-4 ਦਿਨ ਹੋ ਗਏ ਜਾਂਦਿਆਂ ਨੂੰ, ਅੱਗੇ ਵੀ ਜਾ ਕੇ ਆਏ ਹਾਂ ਅਤੇ ਥੋੜ੍ਹਾ ਜਿਹਾ ਕੰਮ ਜਿਹਾ ਅੜੀ ਜਾਂਦਾ ਆ ਉਹ ਕਰਨ ਵਾਲਾ। ਕਦੇ ਕੋਈ ਨਹੀਂ ਟੱਕਰਦਾ ਮੂਹਰੇ, ਕਦੇ ਕੋਈ ਨਹੀਂ। ਜਦੋਂ ਆਪਾਂ ਕੋਈ ਸਰਕਾਰੀ ਕੰਮ ਆ ਫਿਰ ਤਾਂ ਇੱਦਾਂ ਹੀ ਜੀ ਡੇਲੀ ਜਾਣਾ ਆਉਣਾ ਜਿਹਾ ਹੋ ਜਾਂਦਾ ਆ, ਅਤੇ ਫਿਰ ਅਗਰ ਆਪਾਂ ਨੂੰ ਵੇਟ ਕਰਨੀ ਪੈਂਦੀ, ਅਗਲਿਆਂ ਨੂੰ ਥੋੜ੍ਹਾ ਆਪਣੀ ਵੇਟ ਕਰਨੀ ਹੈ ਨਾ। ਲਓ ਜੀ, ਇੱਥੇ ਆਪਾਂ ਪ੍ਰਸ਼ਾਦੇ ਪਕਾ ਲਏ ਸੀ। ਮੈਂ ਅੱਜ ਹਲਦੀ ਨਹੀਂ ਪਾਈ, ਉਹੀ ਜਿਹੜੀ ਕੜੀ ਵਿੱਚ ਸੀਗੀ ਉਹੀ ਬਸ ਉੱਦਾਂ ਹੀ ਕੜੀ ਪਾ ਕੇ ਆਟਾ ਗੁੰਨ ਲਿਆ ਅਤੇ ਆਪਾਂ ਪ੍ਰਸ਼ਾਦ ਉੱਦਾਂ ਹਲਦੀ ਨਹੀਂ ਸੀ ਪਾਈ ਐਕਸਟਰਾ। ਲਓ ਜੀ, ਇੱਥੇ ਆਪਾਂ ਸਪੀਡ ਥੋੜ੍ਹੀ ਜਿਹੀ ਵਧਾਈ ਆ ਕਿਉਂਕਿ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਆ। ਇੱਦਾਂ ਹੀ ਕਰਕੇ ਆਪਾਂ ਸਾਰੀਆਂ ਰੋਟੀਆਂ ਲਾ ਲਾਂਗੇ। ਬਣਾਉਣ ਨੂੰ ਪਰੌਂਠੇ ਵੀ ਬਣਾ ਸਕਦੇ ਜੀ, ਕੋਈ ਵੀ ਸ਼ੇਪ ਦੇ ਲਓ ਇਹਨਾਂ ਨੂੰ, ਪਰੌਂਠਿਆਂ ਦੀ ਜਾਂ ਰੋਟੀਆਂ ਦੀ, ਅਤੇ ਖਾਣੇ ਦਾ ਸਵਾਦ ਤਾਂ ਉਹੀ ਆਉਣਾ ਜੀ। ਫਿਰ ਮੈਂ ਅਰਜਨ ਨੂੰ ਇੱਦਾਂ ਸੋਹਣੀ ਉਹ ਰੋਟੀ ਤਲੀ ਜਾ ਖਾ ਕੇ ਖੁਸ਼ ਆ। ਇੱਥੇ ਜੀ ਆਪਾਂ ਸ਼ਹਿਰੋਂ ਆ ਕੇ ਚਾਹ ਪਾਣੀ ਦਾ ਕੰਮ ਸਾਰਾ ਨਿਬੇੜ ਕੇ ਧਾਰਾਂ ਡੋਕਿਆਂ ਦਾ, ਅਤੇ ਸ਼ਾਮ ਨੂੰ ਲੱਗੇ ਸੀ ਅੱਜ ਗੋਭੀ ਦੀ ਸਬਜ਼ੀ ਬਣਾਉਣ। ਉੱਧਰ ਆਪਾਂ ਪਾਣੀ ਗਰਮ ਰੱਖਿਆ ਅਤੇ ਉਹਦੇ ਵਿੱਚ ਥੋੜ੍ਹਾ ਜਿਹਾ ਲੂਣ ਪਾਵਾਂਗੇ ਅਤੇ ਆਪਾਂ ਗੋਭੀ ਨੂੰ ਇਹਦੇ ਵਿੱਚ ਡਿੱਪ ਕਰਾਂਗੇ, ਕਿਉਂਕਿ ਜਿਹੜਾ ਕੋਈ ਮਾੜਾ ਮੋਟਾ ਕੀੜਾ ਵਗੈਰਾ ਜਿਹਾ ਹੋਊਗਾ, ਛੋਟੀ ਛੋਟੀਆਂ ਸੁੰਡੀਆਂ ਜਿਹੀਆਂ ਹੁੰਦੀਆਂ। ਅੱਜ ਵਿੱਚ ਮੈਂ ਜਦੋਂ ਕੱਟੀ ਆ ਉਦੋਂ ਕੋਈ ਨਹੀਂ ਸੀਗਾ ਇੱਦਾਂ ਦਾ। ਅਤੇ ਇੱਥੇ ਆਪਾਂ ਗੋਭੀ ਨੂੰ ਲਿਆ ਇਹਦੇ ਵਿੱਚ ਡੋਬ, ਡੋਬ ਹੀ ਕਹਿ ਦਿੰਦੇ, ਅਤੇ ਕਿਉਂਕਿ ਜਿਹੜਾ ਕੋਈ ਹੋਊਗਾ ਭੁੱਬੂ ਫਲੱਕਾ ਜਿਹਾ ਆ ਜਾਊ ਉੱਪਰ। ਲਓ ਜੀ, ਜੀਰਾ ਪਾ ਲਿਆ, ਲਸਣ ਪਾ ਲਿਆ, ਤੇ ਇਹ ਥੋੜ੍ਹੇ ਜਿਹਾ ਸੇਕ ਲਵਾਵਾਂਗੇ ਇਹਨਾਂ ਨੂੰ ਤੇ ਮਗਰੇ ਆਪਾਂ ਪਿਆਜ਼ ਪਾ ਦਾਂਗੇ, ਕਿਉਂਕਿ ਤੇਲ ਪਹਿਲਾਂ ਕੜ੍ਹਿਆ ਸੀਗਾ, ਮੈਂ ਪਹਿਲਾਂ ਹੀ ਰੱਖ ਲਿਆ ਸੀ। ਜਦੋਂ ਧਾਰਾਂ ਕੱਢ ਕੇ ਆਈ ਹਾਂ ਤਾਂ ਫਿਰ ਮੈਂ ਕਿਹਾ ਚਲੋ ਤੇਲ ਹੌਲੀ ਹੌਲੀ ਸਿਮ 'ਤੇ ਹੋਈ ਜਾਊਗਾ। ਲਓ ਜੀ, ਇੱਥੇ ਆਪਾਂ ਪਿਆਜ਼ ਵੀ ਪਾ ਦਿੱਤੇ। ਅੱਜ ਦਿਲ ਕਰਦਾ ਸੀ ਵੀ ਗੋਭੀ ਦੀ ਸਬਜ਼ੀ ਖਾਈਏ, ਤੇ ਇਸ ਕਰਕੇ ਆਪਾਂ ਫਿਰ ਆਪਣੇ ਰੂਹ ਰਾਜੀ ਕਰ ਲਈ ਜੀ ਗੋਭੀ ਮੰਗਾ ਕੇ। ਆ ਕੇ ਮੈਨੂੰ ਕਹਿੰਦੇ 100 ਰੁਪਈਏ ਕਿੱਲੋ ਗੋਭੀ ਮਿਲੀ ਆ। ਤਿੰਨ ਚਾਰ ਵਾਰੀ ਮੈਂ ਸੁਣਾਈ ਕੀਤੀ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਕਿਹੜੀ ਇਕੱਲੀ ਨੇ ਖਾਣੀ, ਆਪਾਂ ਸਾਰਿਆਂ ਨੇ ਖਾਣੀ ਆ। ਤੇ ਕਦੇ ਕਦੇ ਤਾਂ ਖਾਣੀ ਹੁੰਦੀ ਹੈ, ਕਿਹੜਾ ਵੀ ਆਪਾਂ ਡੇਲੀ ਬਣਾਉਂਦੇ ਹਾਂ। ਲਓ ਜੀ, ਨਹੀਂ ਵਿੱਚੋਂ ਕੋਈ ਇੱਦਾਂ ਨਹੀਂ ਕੁਛ ਵੀ ਆਇਆ, ਕਿਉਂਕਿ ਮੈਂ ਪਹਿਲਾਂ ਕੱਟੀ ਵੀ ਜਦੋਂ ਵੀ ਬਹੁਤ ਖਿਆਲ ਨਾਲ ਕੱਟੀ। ਚਲੋ ਫੇਰ ਵੀ ਰੇਹ ਸਪਰੇਅ ਕੁਛ ਵੀ ਹੁੰਦਾ ਆ, ਤੇ ਆਪਾਂ ਉਹਦੇ ਕਰਕੇ ਇਹਨੂੰ ਗਰਮ ਪਾਣੀ ਨਾਲ ਲਿਆ ਜੀ ਧੋ, ਕਿਉਂਕਿ ਜਿਹੜੀ ਸੀਜ਼ਨਲ ਹੁੰਦੀ ਚੀਜ਼, ਜਦੋਂ ਸੀਜ਼ਨ ਹੁੰਦਾ ਚੀਜ਼ ਦਾ, ਉਦੋਂ ਕੋਈ ਸਬਜ਼ੀ ਲਾ ਲਓ, ਕੋਈ ਫਰੂਟ ਲਾ ਲਓ, ਉਦੋਂ ਉਹਦਾ ਘੱਟ ਖਤਰਾ ਹੁੰਦਾ ਜੀ, ਕਿਉਂਕਿ ਉੱਤੇ ਰੇਹ ਸਪਰੇਅ ਬਹੁਤ ਘੱਟ ਹੁੰਦੀ ਆ। ਆਮ ਹੀ ਸਾਰੇ ਘਰਾਂ ਦੇ ਵਿੱਚ ਹੋ ਜਾਂਦੀ ਸਬਜ਼ੀ। ਅਤੇ ਜਦੋਂ ਇੱਦਾਂ ਆਪਾਂ ਜਿਹੜੀ ਸਿਆਲਾਂ ਵਾਲੀ ਕੋਈ ਦਾਲ ਸਬਜ਼ੀ ਆ ਆਪਾਂ ਗਰਮੀਆਂ ਨੂੰ ਲੈਂਦੇ ਹਾਂ, ਤਾਂ ਉਹ ਫਿਰ ਇੱਦਾਂ ਹੋ ਜਾਂਦੀ ਵੀ ਸਟੋਰਾਂ ਵਗੈਰਾ 'ਚ ਪਈ ਹੁੰਦੀ ਆ, ਕਿੱਦਾਂ ਦਵਾਈਆਂ ਦਵੂਈਆਂ ਲਾ ਕੇ ਰੱਖੀਆਂ ਜਾਂ ਕਿੱਦਾਂ ਲਾ ਲਓ। ਜੇ ਅਗੇਤੀ ਵੀ ਬੀਜੀ ਹੋਊਗੀ ਗੋਭੀ, ਫਿਰ ਵੀ ਰੇਹ ਸਪਰੇਅ ਤਾਂ ਜ਼ਰੂਰ ਹੁੰਦੀ ਆ ਜੀ। ਉਹਦੇ ਨਾਲ ਬਿਹਤਰ ਆ ਵੀ ਗਰਮ ਪਾਣੀ ਕਰਕੇ, ਰਿੱਝਦਾ ਜਿਹਾ ਕਰਕੇ ਤਾਂ ਉਹਦੇ ਵਿੱਚ ਉਹਨੂੰ ਚੰਗੀ ਤਰ੍ਹਾਂ ਡਿੱਪ ਕਰਕੇ ਧੋ ਲਓ। ਲਓ ਜੀ, ਇੱਥੇ ਆਪਣੇ ਆਲੂ ਵੀ ਹੋ ਗਏ ਸੀਗੇ ਤੇ ਹੁਣ ਆਪਾਂ ਪਾ ਦਿੱਤੇ ਅਦਰਕ ਤੇ ਹਰੀਆਂ ਮਿਰਚਾਂ। ਅਦਰਕ ਆਪਾਂ ਪੀਸ ਕੇ ਪਾਇਆ, ਮੈਨੂੰ ਨਹੀਂ ਪਸੰਦ ਜੀ ਅਦਰਕ ਕੱਟ ਕੇ ਪਾਇਆ। ਅੱਜ ਮੈਂ ਆਪਣੀ ਮਰਜ਼ੀ ਕੀਤੀ ਆ ਸਬਜ਼ੀ ਬਣਾਉਂਦੀ ਨੇ ਵੀ ਜੋ ਮੈਨੂੰ ਪਸੰਦ ਆ ਉਹੀ ਕੀਤਾ। ਜੌਹਲ ਸਾਹਿਬ ਕਹਿੰਦੇ ਸੀ ਕੱਟ ਕੇ ਪਾ, ਜਦੋਂ ਦਾੜ੍ਹ ਥੱਲੇ ਆਉਂਦਾ, ਦੰਦਾਂ ਥੱਲੇ, ਬਹੁਤ ਸਵਾਦ ਲੱਗਦਾ। ਮੈਂ ਕਿਹਾ ਮੈਨੂੰ ਨਹੀਂ ਲੱਗਦਾ ਨਾ, ਮੈਂ ਆਪਣੀ ਪਸੰਦ ਦੀ ਸਬਜ਼ੀ ਬਣਾਉਣੀ ਆ। ਲਓ ਜੀ, ਇੱਥੇ ਆਪਾਂ ਮੇਥੀ ਪਾ ਦਿੱਤੀ ਤੇ ਨਾਲ ਹੀ ਆਪਾਂ ਪਾ ਦਾਂਗੇ ਜੀ ਗੋਭੀ, ਕਿਉਂਕਿ ਆਲੂ ਆਪਣੇ ਪਹਿਲਾਂ ਹੀ ਬਹੁਤ ਸੋਹਣੇ ਸੌਫਟ ਹੋ ਗਏ ਸੀਗੇ। ਆਲੂ ਤੇ ਟਮਾਟਰ ਆਪਾਂ ਇਕੱਠੇ ਪਾ ਦਿੱਤੇ ਸੀ, ਨਾਲ ਲੂਣ ਪਾ ਦਿੱਤਾ ਸੀਗਾ, ਤਾਂ ਕਰਕੇ ਛੇਤੀ ਹੋ ਗਏ ਸੀ। ਲੂਣ ਦੇ ਨਾਲ ਹੋ ਜਾਂਦੇ ਛੇਤੀ ਟਮਾਟਰ ਵੀ ਤਾਂ ਆਲੂ ਵੀ। ਲਓ ਜੀ, ਇੱਥੇ ਆਪਾਂ ਗੋਭੀ ਨੂੰ ਮਿਕਸ ਕਰ ਦਾਂਗੇ ਤੜਕੇ ਦੇ ਵਿੱਚ। ਬਹੁਤ ਸਵਾਦ ਗੋਭੀ ਬਣੀ। ਮੈਂ ਪਹਿਲਾਂ ਰੋਟੀ ਖਾ ਕੇ ਦੇਖ ਲਈ ਸੀ ਜਦੋਂ ਬਣ ਗਈ ਸੀ ਗੋਭੀ।
ਲਓ ਜੀ, ਇੱਥੇ ਆਪਣਾ ਸਬਜ਼ੀ ਵਾਲਾ ਕੰਮ ਨਿਬੜ ਗਿਆ, ਬਣਾ ਲਈ ਸਬਜ਼ੀ। ਤੇ ਹੁਣ ਆਪਾਂ ਗੈਸ ਸਾਫ਼ ਕਰਾਂਗੇ ਜੀ, ਕਿਉਂਕਿ ਛਿੱਟੇ ਵਗੈਰਾ ਟੈਲਾਂ 'ਤੇ ਵੀ ਪੈ ਜਾਂਦੇ ਆ ਅਤੇ ਗੈਸ 'ਤੇ ਵੀ। ਜਦੋਂ ਤੇਲ ਵਿੱਚ ਆਪਾਂ ਜੀਰਾ, ਲਸਣ, ਪਿਆਜ਼ ਪਾਉਂਦੇ ਹਾਂ ਤਾਂ ਥੋੜ੍ਹੇ ਬਹੁਤੇ ਛਿੱਟੇ ਆ ਹੀ ਜਾਂਦੇ ਆ ਬਾਹਰ। ਇਹ ਵੀ ਨਾਲੋਂ ਨਾਲ ਸਾਫ਼ ਕਰ ਲਈਏ ਤਾਂ ਕਰ ਲਈਏ, ਬਾਅਦ ਵਿੱਚ ਘੋਲ ਹੋ ਜਾਂਦੀ ਜੀ। ਜਦੋਂ ਆਪਾਂ ਨਾਲੋਂ ਨਾਲ ਚੀਜ਼ ਨੂੰ, ਕੋਈ ਕਿਸੇ ਭਾਂਡੇ ਨੂੰ ਜਾਂ ਕੋਈ ਵੀ ਚੀਜ਼ ਆ ਸਾਫ਼ ਕਰਦੇ ਹਾਂ, ਉਹ ਫਿਰ ਘੱਟ ਗੰਦੀ ਹੁੰਦੀ ਹੈ ਅਤੇ ਛੇਤੀ ਸਾਫ਼ ਹੋ ਜਾਂਦੀ। ਜਦੋਂ ਆਪਾਂ ਰੱਖ ਲੈਂਦੇ ਹਾਂ ਵੀ ਚਲੋ ਕੋਈ ਗੱਲ ਨਹੀਂ, ਸਾਰਾ ਹੀ ਕੰਮ ਨਿਬੇੜ ਕੇ ਫਿਰ ਬਾਅਦ 'ਚ ਸਾਫ਼ ਕਰਾਂਗੇ, ਉਹ ਦਾਗ ਜਿਹੇ ਜੀ ਜਿਹੜੇ ਪੱਕ ਜਾਂਦੇ ਆ, ਫਿਰ ਉਹ ਸਾਫ਼ ਕਰਨੇ ਔਖੇ ਹੋ ਜਾਂਦੇ ਆ। ਇੱਥੇ ਆਪਾਂ ਲਿਆ ਜੀ ਆਟਾ ਅਤੇ ਆਟਾ ਗੁੰਨਾਂਗੇ। ਇੱਥੇ ਵੀ ਆਪਾਂ ਥੋੜ੍ਹੀ ਜਿਹੀ ਸਪੀਡ ਵਧਾਈ ਆ ਜੀ, ਕੰਮ ਨੂੰ ਟਾਈਮ ਲੱਗ ਜਾਂਦਾ ਆ ਅਤੇ ਵੀਡੀਓ ਫਿਰ ਲੰਬੀ ਹੋ ਜਾਂਦੀ ਆ, ਅਤੇ ਆਪਾਂ ਸਾਰੀ ਵੀਡੀਓ ਚਾਹੁੰਦੇ ਹੁੰਦੇ ਵੀ ਤੁਹਾਡੇ ਨਾਲ ਸ਼ੇਅਰ ਕਰੀਏ, ਥੋੜ੍ਹੀ ਜਿਹੀ ਸਪੀਡ ਵਧਾ ਕੇ ਸ਼ੇਅਰ ਕਰ ਲੈਂਦੇ ਹਾਂ। ਹੁਣ ਤਾਂ ਜੀ ਛੇਤੀ ਹੀ ਦਿਨ ਛਿਪ ਜਾਂਦਾ, ਦਿਨ ਛੋਟੇ ਹੋਏ ਆ, ਮੱਲੋ ਮੱਲੀ ਕੁਵੇਲਾ ਹੋ ਜਾਂਦਾ ਕੰਮ ਕਰਦਿਆਂ ਨੂੰ। ਅਤੇ ਫਿਰ ਇਹ ਹੁੰਦਾ ਵੀ ਵੀਡੀਓ ਬਣੀ ਆ ਅਤੇ ਉਹਨੂੰ ਪਹਿਲਾਂ ਐਡਿਟ ਕਰਨਾ, ਵੋਇਸ ਓਵਰ ਕਰਨਾ, ਸਾਰਾ ਕੁਛ ਕਰਕੇ ਫਿਰ ਵੀਡੀਓ ਪਬਲਿਸ਼ ਕਰਨੀ ਹੁੰਦੀ ਹੈ ਜੀ ਵੋਇਸ ਓਵਰ ਕਰਕੇ, ਅਤੇ ਤਾਂ ਕਰਕੇ ਕੁਵੇਲਾ ਹੋ ਜਾਂਦਾ। ਜੇ ਆਪਾਂ ਬਾਹਲਾ ਵੇਲੇ ਸਿਰ ਰੋਟੀ ਪਾਣੀ ਨੂੰ ਲੱਗਦੇ ਹਾਂ ਜੀ, ਉਹ ਜਦ ਤੱਕ ਖਾਣੀ ਹੁੰਦੀ ਰੋਟੀ ਤਾਂ ਵੈਸੇ ਠੰਡੀ ਹੋ ਜਾਂਦੀ ਦਾਲ ਸਬਜ਼ੀ, ਦੁਬਾਰਾ ਦੁਬਾਰਾ ਉਹਨੂੰ ਗਰਮ ਕਰੋ, ਉਹੋ ਜਿਹਾ ਟੇਸਟ ਨਹੀਂ ਰਹਿ ਜਾਂਦਾ। ਜੌਹਲ ਸਾਹਿਬ ਤਾਂ ਮੈਨੂੰ ਕਹਿੰਦੇ ਸੀ, ਕਹਿੰਦੇ ਪਹਿਲਾਂ ਬਣਾ ਲਿਆ ਕਰ, ਕੋਈ ਨਹੀਂ ਮਾਈਕਰੋ 'ਚ ਰੱਖ ਕੇ ਤਾਂ ਖਾ ਲਿਆ ਕਰਾਂਗੇ ਗਰਮ ਕਰਕੇ। ਪਰ ਮੈਨੂੰ ਇਹ ਹੁੰਦਾ ਵੀ ਚਲੋ ਗਰਮ ਗਰਮ ਬਣੀ ਆ ਅਤੇ ਗਰਮ ਗਰਮ ਖਾ ਲਓ। ਲਓ ਜੀ, ਇੱਥੇ ਆਪਾਂ ਆਟਾ ਗੁੰਨ ਲਿਆ ਅਤੇ ਪਰਾਤ ਆਪਾਂ ਚੱਕ ਦਾਂਗੇ, ਇੱਦਾਂ ਹੀ ਰੱਖ ਦਾਂਗੇ, ਸਾਫ਼ ਹੀ ਆ। ਇੱਥੋਂ ਵੀ ਸਾਫ਼ ਕਰ ਦਾਂਗੇ। ਗਰਮੀ ਵੀ ਬਹੁਤ ਹੋਈ ਹੈ ਜੀ ਅੱਜ ਤਾਂ। ਜਦੋਂ ਧਾਰਾਂ ਕੱਢਦੇ ਸੀ ਇੱਦਾਂ ਬੱਸ ਜਿਹੀ ਹੁੰਦੀ ਜਾਵੇ, ਉੱਥੇ ਪੱਖਾ ਵੀ ਚੱਲਦਾ ਸੀ ਪਰ ਫਿਰ ਵੀ ਬਹੁਤ ਜ਼ਿਆਦਾ ਨਹਿਤ ਜਿਹੀ ਹੋਈ ਜਾਂਦੀ ਸੀ। ਫਿਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਮੱਛਰਦਾਨੀ ਪਸ਼ੂਆਂ ਦੀ ਲਾ ਦਿਓ ਵੀ ਤਾਂ ਹੀ ਕਰਕੇ ਇੰਨੀ ਹੁੰਮਸ ਜਿਹੀ ਹੋਈ ਕਰਕੇ। ਉਹੀ ਗੱਲ ਹੋਈ ਜਦੋਂ ਮੱਛਰਦਾਨੀ ਅਸੀਂ ਚੱਕ ਦਿੱਤੀ। ਅਤੇ ਇੱਥੇ ਆਪਾਂ ਭਾਂਡੇ ਠੀਕਰ ਸਾਰੇ ਮਾਂਜ ਲਏ ਸੀਗੇ। ਇਹ ਜੀ ਮੈਂ ਤੁਹਾਡੇ ਨਾਲ ਸ਼ੇਅਰ ਨਹੀਂ ਕੀਤਾ, ਇਹ ਮਿਲਿਆ ਰੱਖੜੀਆਂ ਦਾ ਸੂਟ ਆਪਾਂ ਨੂੰ। ਇਹ ਉੱਦਣ ਦਾ ਮੈਂ ਇੱਦਾਂ ਹੀ ਇਕੱਠਾ ਮੁੱਠਾ ਜਿਹਾ ਕਰਕੇ ਲਿਫਾਫੇ 'ਚੋਂ ਕੱਢ ਕੇ ਦੇਖਿਆ ਸੀ ਅਤੇ ਟੇਲਰ ਨੂੰ ਘਲਾਉਣਾ ਸੀਗਾ। ਇਹ ਚੁੰਨੀ ਆ ਜੀ, ਇਹ ਕਮੀਜ਼ ਆ ਅਤੇ ਇਹ ਹੈਗੀ ਆ ਸਲਵਾਰ ਜਿਹੜੀ ਪਲੇਨ ਆ। ਇਹ ਗਲੇ 'ਤੇ ਕਢਾਈ ਆ ਅਤੇ ਥੱਲੇ ਘੇਰੇ 'ਤੇ ਲੈਸਾਂ ਵਗੈਰਾ ਲੱਗੀਆਂ। ਇਹ ਜੌਹਲ ਸਾਹਿਬ ਦੀ ਪੱਗ ਆ। ਅਤੇ ਇਹ ਆਪਾਂ ਅੱਜ ਸ਼ਹਿਰ ਗਏ ਸੀਗੇ, ਉੱਥੋਂ ਲਿਆਂਦੇ ਬਾਥਰੂਮ ਅੱਗੇ ਰੱਖਣ ਨੂੰ ਮੈਟ, ਕਿਉਂਕਿ ਜਿਹੜੇ ਪਹਿਲਾਂ ਲਿਆਂਦੇ ਆ ਹੁਣ ਬਹੁਤ ਟਾਈਮ ਦੇ ਆ ਅਤੇ ਘਸੇ ਜਿਹੇ ਹੋ ਗਏ ਆ। ਅਤੇ ਇਹ ਲਿਆਂਦਾ ਆਪਾਂ ਪੋਚਾ, ਪੋਚੇ ਦੀਆਂ ਰੱਸੀਆਂ ਜਿਹੀਆਂ ਖਰਾਬ ਹੋ ਗਈਆਂ ਸੀਗੀਆਂ, ਪਾਈਪ ਹੈਗਾ ਆਪਣੇ ਕੋਲ, ਇਹ ਆਪਾਂ ਲੈ ਆਂਦੀਆਂ ਸੀ। ਅਤੇ ਦੋ ਲਿਆਏ ਜੀ ਆਪਾਂ ਜਿੰਦੇ। ਜਿੱਦਣ ਅਸੀਂ ਦਰਿਆ ਦੇਖਣ ਗਏ ਸੀ ਉੱਦਣ ਜਿੰਦਾ ਲਾ ਕੇ ਗਏ, ਸਾਡੇ ਆਉਂਦਿਆਂ ਨੂੰ ਅਰਜਨ ਨੇ ਜਿੰਦੇ 'ਤੇ ਸੱਟਾਂ ਮਾਰ ਮਾਰ ਕੇ ਅਤੇ ਜਿੰਦਾ ਖਰਾਬ ਕਰ ਦਿੱਤਾ, ਕਿਉਂਕਿ ਉਹ ਵੀ ਆਪਣੇ ਥਾਂ ਸੱਚਾ ਸੀਗਾ। ਮੋਟਰ ਚੱਲਦੀ ਰਹਿ ਗਈ ਸੀਗੀ ਤਾਂ ਮੋਟਰ ਬੰਦ ਕਰਨੀ ਸੀ, ਚਾਬੀ ਸਾਡੇ ਕੋਲ ਸੀਗੀ। ਸਾਨੂੰ ਲੱਗਾ ਵੀ ਇਹਨੇ ਮੋਟਰ ਬੰਦ ਕਰ ਦਿੱਤੀ, ਪਰ ਉਹਨੇ ਚੱਲਦੀ ਛੱਡੀ ਸੀ, ਨਹਾਉਣ ਲੱਗੇ ਨੇ ਮੋਟਰ ਚਲਾਈ ਸੀਗੀ। ਅਤੇ ਚਲੋ ਜਿਹੜਾ ਨੁਕਸਾਨ ਹੋ ਗਿਆ ਕੀ ਉਹਦੇ ਵਿੱਚ ਨਿਆਣੇ ਦਾ ਵੀ ਨਹੀਂ ਕਸੂਰ ਤਾਂ ਹੈ ਨਾ, ਨਾ ਹੀ ਆਪਣਾ, ਨਾ ਆਪਾਂ ਨੂੰ ਪਤਾ ਸੀਗਾ ਵੀ ਚੱਲਦੀ ਆ ਮੋਟਰ, ਪਤਾ ਨਹੀਂ ਸੀ, ਅਤੇ ਨਾ ਹੀ ਉਹਨੂੰ ਸੀਗਾ ਇੱਦਾਂ ਦਾ ਵੀ ਮੈਂ ਮੋਟਰ ਚਲਾਈ ਆ ਤਾਂ ਮੈਂ ਇਹਨਾਂ ਨੂੰ ਦੱਸ ਦੇਵਾਂ। ਇੱਥੇ ਆਪਾਂ ਲੱਗ ਪਏ ਸੀਗੇ ਜੀ ਰੋਟੀ ਪਕਾਉਣ, ਸਾਰਾ ਕੰਮ ਕਾਰ ਨਿਬੇੜ ਲਿਆ ਸੀ, ਹੋਰ ਦੁੱਧ ਵਗੈਰਾ ਵੀ ਆਪਾਂ ਸਾਂਭ ਲਿਆ ਸੀ, ਉਹ ਵੀਡੀਓ ਆਪਣੇ ਕੋਲੋਂ ਨਹੀਂ ਬਣਾਈ ਗਈ। ਇੱਥੇ ਜਿਹੜੇ ਆਪਾਂ ਪੰਜ ਸੱਤ ਪ੍ਰਸ਼ਾਦੇ ਪਕਾਉਣੇ ਆ ਉਹ ਪਕਾ ਲਾਂਗੇ। ਗਰਮੀ ਆ ਤਾਂ ਇੰਨੀ ਆ ਜੀ, ਰਸੋਈ 'ਚ ਖੜ੍ਹਨ ਨੂੰ ਦਿਲ ਨਹੀਂ ਕਰਦਾ, ਪਰ ਮਜਬੂਰੀ ਆ ਜੀ, ਕੰਮ ਤਾਂ ਕਰਨੇ ਪੈਣੇ ਘਰ ਦੇ, ਹੈ ਨਾ। ਬੰਦਿਆਂ ਨੂੰ ਲੱਗਦਾ ਵੀ ਇਹਨਾਂ ਦੇ ਰਸੋਈ ਦੇ ਕੰਮ ਧੰਦੇ ਸੌਖੇ ਆ ਅਤੇ ਸਾਡੇ ਕੰਮ ਔਖੇ ਆ। ਸਾਨੂੰ ਲੱਗਦਾ ਵੀ ਸਾਡੇ ਕੰਮ ਔਖੇ ਆ ਅਤੇ ਇਹਨਾਂ ਦੇ ਸੌਖੇ ਆ, ਕਿਉਂਕਿ ਜਾਂਦੇ ਆ ਚਲੋ ਪੱਠੇ ਵਗੈਰਾ ਲੈਣ ਜਾਂਦੇ, ਬਾਹਰ ਮਾੜੀ ਮੋਟੀ ਤਾਂ ਨਿਕਲਦੀ ਵੜਦੀ ਹਵਾ ਲੱਗਦੀ ਆ ਨਾ। ਘਰੇ ਤਾਂ ਹੁੰਮਸ ਨੇ ਮਾਰਿਆ ਪਿਆ ਜੀ। ਜੇ ਬਾਹਰ ਕਈ ਕੁਛ ਲੈ ਕੇ ਜਾਣਾ ਪੈਂਦਾ, ਬਾਹਰ ਚੁੱਲ੍ਹਾ ਹੋਵੇ ਜਾਂ ਰਸੋਈ ਹੋਵੇ, ਬਾਹਰ ਚੌਂਕਾ ਹੋਵੇ, ਉੱਥੇ ਦੀਆਂ ਚੀਜ਼ਾਂ ਉੱਥੇ ਹੀ ਰਹਿਣ, ਚੱਕ ਥੱਲ ਨਾ ਕਰਨੀ ਪਵੇ। ਹੁਣ ਜਦੋਂ ਬਾਹਰ ਚੁੱਲ੍ਹੇ 'ਤੇ ਰੋਟੀ ਪਕਾਉਣੀ ਚਾਹੀਏ ਜਾਂ ਗੈਸ ਬਾਹਰ ਰੱਖ ਕੇ, ਪਹਿਲਾਂ ਅੰਦਰੋਂ ਕਿੰਨੀਆਂ ਚੀਜ਼ਾਂ ਢੋਣੀਆਂ ਪੈਂਦੀਆਂ, ਫਿਰ ਘੋਲ ਹੋ ਜਾਂਦੀ। ਉਹਦੇ ਨਾਲੋਂ ਬਿਹਤਰ ਕਹੀਦਾ ਵੀ ਇੱਥੇ ਹੀ ਕੱਟ ਲਓ ਘੰਟਾ ਖੰਡ, ਗਰਮੀ ਜਿਹੜੀ ਹੈਗੀ ਕੰਮ ਕਰਦਿਆਂ ਨੂੰ ਲਾਗੂ। ਅਤੇ ਪਰ ਇੰਨਾ ਕੁਛ ਫਿਰ ਇਹ ਹੁੰਦਾ ਵੀ ਪਹਿਲਾਂ ਚੱਕ ਕੇ ਲਿਜਾਓ, ਫਿਰ ਚੱਕ ਕੇ ਲਿਆਓ। ਇੱਕ ਪਤਾ ਨਹੀਂ ਕਿਉਂ ਮੈਨੂੰ ਤਾਂ ਮੱਖੀਆਂ ਤੋਂ ਇੰਨੀ ਖਿਝ ਚੜ੍ਹਦੀ, ਬਾਹਰ ਜਦੋਂ ਕੰਮ ਕਰੋ ਤਾਂ ਮੱਖੀਆਂ ਬਹੁਤ ਸਤਾਉਂਦੀਆਂ ਆ, ਆਲੇ ਦੁਆਲੇ ਭਿਣ ਭਿਣ ਕਰੀ ਜਾਣਾ ਉਹਨਾਂ ਨੇ।
ਹੋਰ ਜੀ, ਜੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਆ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਤੇ ਆਪਾਂ ਨੂੰ ਸੂਟ ਦੇ ਨਾਲ ਉਹਨਾਂ ਨੇ ਪੈਸੇ ਵੀ ਦਿੱਤੇ ਸੀਗੇ ਜੀ ਭਾਜੀ ਹੁਣੀ, ਤੇ ਬਾਹਰਲੇ ਵੀਰੇ ਨੇ ਵੀ ਭੇਜ ਦਿੱਤੇ ਸੀ। ਤੇ ਪਹਿਲਾਂ ਸੂਟ ਵੀ ਆ ਗਿਆ ਸੀ ਆਪਾਂ ਨੂੰ ਰੱਖੜੀਆਂ ਦੇ। ਇੱਕ ਵੀਰ ਨੇ ਸੂਟ ਹੀ ਲੈ ਦਿੱਤੇ ਸੀ ਰੱਖੜੀਆਂ ਦੇ, ਕਹਿੰਦੇ ਪੈਸੇ ਤੂੰ ਵਰਤ ਲੈਣੇ ਆ, ਤੂੰ ਕੱਪੜੇ ਲੈ ਲਾ। ਉਹਨਾਂ ਨੇ ਆਪਣੀ ਮਰਜ਼ੀ ਦੇ ਲੈ ਕੇ ਭੇਜ ਦਿੱਤੇ ਸੀ। ਮੈਨੂੰ ਵੀ ਵੈਸੇ ਦਿਖਾਲ ਕੇ ਨਾਲ ਹੀ ਪਸੰਦ ਕਰਾਏ ਸੀ। ਆਪਾਂ ਜ਼ਿਆਦਾ ਮਹਿੰਗੇ ਲੈ ਕੇ ਬਾਹਲੇ ਖੁਸ਼ ਨਹੀਂ ਜੀ। ਮਹਿੰਗੇ ਮੇਰੇ ਕੋਲ ਪਰੇ ਤੋਂ ਪਰੇ ਮਹਿੰਗੇ ਸੂਟ ਪਏ ਵਿੱਚ ਅਲਮਾਰੀ ਦੇ ਤੋਂ ਟੰਗੇ ਆ ਹੈਂਗਰਾਂ 'ਤੇ, ਨਾ ਉਹਨਾਂ ਨੂੰ ਆਪਾਂ ਪਾ ਸਕਦੇ ਹਾਂ। ਨੋਰਮਲ ਵਾਂਢੇ ਜਾਂਦੇ ਵੀ ਨਹੀਂ ਪਾ ਸਕਦੇ, ਕਿਉਂਕਿ ਇੰਨੀ ਹੈਵੀ ਕਢਾਈ ਵਾਲੇ ਪੈਂਦੇ ਨਹੀਂ ਜੀ ਸੂਟ। ਹੱਦ ਤੋਂ ਵੱਧ ਤੋਂ ਵੱਧ 2000 ਵਾਲਾ ਲਓ ਜਿਹੜਾ ਤੁਸੀਂ ਜਦੋਂ ਦੋ ਤੋਂ ਵੀ, ਮੈਂ ਤਾਂ ਹੁਣ ਜਿਹੜੇ ਘਰੇ ਪਾਉਣ ਵਾਲੇ ਉਹ 500-500 ਵਾਲੇ ਜਾਂ 1000 ਵਾਲੇ ਲੈਣੇ ਆ, ਜਿਹੜੇ ਵਾਂਢੇ ਜਾਣ ਵਾਲੇ 1500 ਦੇ, 300 ਦਾ ਵਾਲਾ 2000 ਦਾ ਲਓ। ਚਲੋ ਜਦੋਂ ਪਾਓ ਘਰੇ ਦੁੱਖ ਜਿਹਾ ਨਹੀਂ ਹੁੰਦਾ ਇੰਨਾ। ਹੁਣ ਉਹ 3-4 ਹਜ਼ਾਰ ਦਾ ਸੂਟ ਲੈ ਕੇ ਉੱਪਰ 1000-1200 ਰੁਪਈਆ ਸਿਲਾਈ ਦਿਓ ਉਹਦੀ, ਅਤੇ ਮੁੜ ਕੇ ਫਿਰ ਜੀ ਉਹ ਅਲਮਾਰੀਆਂ 'ਚ ਟੰਗਣ ਜੋਗੇ ਹੀ ਆ, ਉਹਨਾਂ ਨੂੰ ਆਪਾਂ ਉੱਦਾਂ ਨਹੀਂ ਪਾ ਸਕਦੇ। ਅਤੇ ਹੁਣ ਇਹ ਬੀਬੀਆਂ ਨੂੰ ਸਾਨੂੰ ਇੱਕ ਇਹ ਵੀ ਆ ਵੀ ਅਸੀਂ ਇਸ ਵਿਆਹ 'ਚ ਪਾ ਗਈਆਂ, ਅਸੀਂ ਦੂਸਰੇ 'ਚ ਨਹੀਂ ਪਾਉਣਾ। ਤਾਂ ਕਰਕੇ ਫਿਰ ਉਹਨਾਂ ਨੂੰ ਇੱਦਾਂ ਢੱਕ ਸਵਾਰ ਕੇ ਰੱਖ ਲਈਦਾ ਆ। ਵੈਸੇ ਅਸੀਂ ਨਹੀਂ ਜ਼ਿਆਦਾਤਰ ਇੱਦਾਂ ਕਰੀ, ਅਸੀਂ ਜੇ ਇੱਕ ਵਿਆਹ 'ਤੇ ਪਾ ਗਈਆਂ, ਜੇ ਦੂਸਰਾ ਵਿਆਹ ਆ ਗਿਆ ਉਸ ਜਾਗੋ 'ਤੇ ਪਾ ਜਾਣੀ ਜਾਂ ਭੋਗ 'ਤੇ ਸੂਟ ਪਾ ਜਾਣਾ, ਇੱਦਾਂ ਕਰ ਲਈਦੀ ਆ। ਆਪਦੇ ਘਰਾਂ ਦੇ ਦੇਖਣਾ ਵੀ ਪੈਂਦਾ ਹਿਸਾਬ ਕਿਤਾਬ ਜੀ। ਜਿੰਨਾ ਮਰਜ਼ੀ ਕੱਪੜਾ ਲਈ ਜਾਓ, ਜੋ ਮਰਜ਼ੀ ਖਰਚੇ ਕਰੀ ਜਾਓ, ਅਤੇ ਪੈਸਾ ਤਾਂ ਆਪਦਾ ਹੀ ਖਰਚਣਾ, ਘਰ ਤਾਂ ਆਪਦਾ ਹੀ ਹਿੱਲਣਾ ਜੀ। ਲਓ ਜੀ,
ਜੈ ਸੰਭਾਵੈ ਕਲਾ ਤੇਰੀ ਨਾਮ ਮਨ ਵਸਾਵੈ।
ਇੱਥੇ ਤੁਸੀਂ ਸੁਣੋ ਬਾਬਾ ਜੀ ਦੀ ਬਾਣੀ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਨਾਮ ਗੁਰੂ ਸਤਿ ਆਧਾਰ ਮੇਰਾ ਸਭ ਗਵਾਈਆਂ। ਕਰੋ ਨਾਨਕ ਕੈ ਰਖਿਆ ਸਭ ਬੁਰਾਈਆਂ। ਸਭ ਸੱਚ ਨਾਮ ਵਡਿਆਈਆਂ। ਕਹੈ ਨਾਨਕ ਮਨ ਸੋ ਗੁਰ ਕੀਤੇ ਕਾਰ ਧੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰਿ ਕੈ ਲਾਗੇ। ਕਹੈ ਨਾਨਕ ਸੁਖ ਹੋਵੈ ਤਿਸ।